ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਅੱਜ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਇੱਕ ਨਵਾਂ ਵਲੌਗ ਲੈ ਕੇ। ਅੱਜ ਨਵਾਂ ਵਲੌਗ ਨਹੀਂ, ਇਨਫੈਕਟ ਇੱਕ ਨਵੀਂ ਸੀਰੀਜ਼ ਲੈ ਕੇ। ਅੱਜ ਆਪਾਂ ਘੁੰਮਣ ਜਾ ਰਹੇ ਇੱਕ ਬਹੁਤ ਹੀ ਸੋਹਣੀ ਥਾਂ, ਜਿੱਥੇ ਪੰਜ ਪੰਜ ਕਿਲੋਮੀਟਰ ਦੇ ਬਾਅਦ ਹਰ ਸੀਨਿਕ ਵਿਊ ਚੇਂਜ ਹੋ ਜਾਂਦਾ ਹੈ। ਤੇ ਆਪਾਂ ਨੂੰ ਵੈਸੇ ਵੀ ਪਹਾੜ ਪਸੰਦ ਹੈ ਤੇ ਉੱਥੇ ਪਹਾੜ ਦੀ ਵੈਰਾਈਟੀ ਵੀ ਬਹੁਤ ਹੈ। ਕਾਫੀ ਜਾਣੇ ਤਾਂ ਤੁਸੀਂ ਸਮਝ ਗਏ ਹੋਣੇ ਵੀ ਮੈਂ ਕਿੱਥੇ ਦੀ ਗੱਲ ਕਰਦਾ, ਤੇ ਜੇ ਨਹੀਂ ਸਮਝੇ ਤਾਂ ਮੈਂ ਤਾਂ ਮੈਂ ਦੱਸ ਦਿੰਦਾ ਕਿ ਆਪਾਂ ਚੱਲੇ ਜੀ ਅੱਜ ਲੇਹ ਲਦਾਖ। ਲੇਹ ਲਦਾਖ ਦੀ ਪਲੈਨਿੰਗ ਸਾਡੀ ਕਾਫੀ ਚਿਰ ਤੋਂ ਜਾਰੀ ਸੀਗੀ। ਜੇ ਤੁਸੀਂ ਕਸ਼ਮੀਰ ਦਾ ਲਾਸਟ ਵਲੌਗ ਵੀ ਦੇਖਿਆ ਸੀ, ਉਹਦੇ 'ਚ ਵੀ ਅਸੀਂ ਹਿੰਟ ਦਿੱਤਾ ਸੀ ਕਿ ਨੈਕਸਟ ਵਲੌਗ ਲੇਹ ਲਦਾਖ ਦਾ ਹੋਊਗਾ। ਤੇ ਅੱਜ ਫਾਈਨਲੀ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਅਸੀਂ ਆਪਣਾ ਲੇਹ ਲਦਾਖ ਦਾ ਟੂਰ ਐਗਜ਼ੀਕਿਊਟ ਕਰਨੇ ਵਾਲੇ ਹਾਂ। ਤੇ ਨਾਲ ਸਾਡੇ ਪਾਪਾ ਦੇ ਚੱਲੇ ਦੋਸਤ, ਦੋ ਫੈਮਲੀਆਂ ਹੋਰ ਹੈ, ਇੱਕ ਕੁਲਵੰਤ ਚਾਚੇ ਦੀ ਫੈਮਿਲੀ ਨਡਿਆਲੀ ਤੋਂ ਤੇ ਦੂਜੇ ਗਗਨ ਚਾਚੇ ਦੀ ਫੈਮਿਲੀ ਫਰੋਮ ਕਰਾਲਾ। ਤੇ ਚੱਲਦੇ ਹਾਂ ਹੁਣ, ਸਵੇਰੇ ਦਾ ਸਵੇਰ ਦਾ ਸਮਾਂ ਹੋ ਗਿਆ ਪੰਜ ਦਾ, ਪੰਜ ਵੱਜ ਗਏ ਸਵੇਰ ਦੇ। ਆਪਾਂ ਫਟਾਫਟ ਹੁਣ ਚੱਲਦੇ ਹਾਂ। ਤੇ ਸਵੇਰ ਦਾ ਇੱਕ ਫਾਇਦਾ ਆਹ ਹੁੰਦਾ ਕਿ ਛੇਤੀ ਛੇਤੀ ਆਪਣਾ ਸਫ਼ਰ ਨਿਕਲ ਜੂਗਾ ਤੇ ਬਾਕੀ ਜਦ ਤੱਕ ਸਾਰੀ ਭੀੜ ਵਗੈਰਾ ਆਊਗੀ, ਜਦ ਤੱਕ ਆਪਣਾ ਕਾਫੀ ਸਫ਼ਰ ਕਵਰ ਹੋ ਜੂਗਾ। ਇੱਥੇ ਖੜੇ ਜੀ ਆਪਣੇ ਦਾਦਾ ਜੀ, ਆਹ ਗੱਡੀ ਤੇ ਉਹ ਬੀਬੀ। ਗੱਡੀ ਆਪਣੇ ਕੋਲ ਐਤਕੀ ਹੈਗੀ ਹੈ ਟਾਟਾ ਹੈਰੀਅਰ ਤੇ ਨਾਲ ਹੈਗੀ ਹੈ ਟਾਟਾ ਸਫਾਰੀ ਨਵੀਂ ਵਾਲੀ। ਦੋਨੋਂ ਹੀ ਗੱਡੀਆਂ ਵੱਡੀਆਂ, ਟਾਈਮ ਸਿਰ ਆਪਾਂ ਪਹੁੰਚ ਜੂਗੇ। ਆਲਮੋਸਟ ਘਰ ਤੋਂ ਆਪਾਂ ਨਿਕਲੇ ਹੋਏ ਘੰਟਾ ਹੋ ਗਿਆ, ਪੰਜ ਵਜੇ ਨਿਕਲੇ ਸੀ ਤੇ ਛੇ ਦਾ ਟਾਈਮ ਹੋ ਗਿਆ। ਤੇ ਆਪਾਂ ਨੇ ਸਫ਼ਰ ਕਾਫੀ ਖਿੱਚਤਾ ਕਿਉਂਕਿ ਹਜੇ ਕੋਈ ਟ੍ਰੈਫਿਕ ਨਹੀਂ ਹੈਗੀ ਰੋਡ ਤੇ। ਤੇ ਅਪਰੋਕਸੀਮੇਟਲੀ ਘਰ ਤੋਂ ਆਪਾਂ ਸੱਤਰ ਅੱਸੀ ਕਿਲੋਮੀਟਰ ਦੂਰ ਆ ਗਏ ਤੇ ਲੁਧਿਆਣਾ ਆਪਾਂ ਨੂੰ ਸਿਰਫ ਪੰਜ ਸੱਤ ਕਿਲੋਮੀਟਰ ਦੂਰ ਹੈ। ਆਪਾਂ ਸਵੇਰ ਦੇ ਤੁਰੇ ਹੋਏ ਆ ਤੇ ਇੱਥੇ ਖਾਇਆ ਜੀ ਆਪਾਂ ਨੇ ਪਰੌਂਠੇ। ਪਰੌਂਠੇ ਖਾ ਲਏ ਤੇ ਨਾਲ ਆਹ ਦੂਜੀ ਗੱਡੀ ਵਾਲੀ ਫੈਮਿਲੀ, ਗਗਨ ਚਾਚਾ ਦੀ ਫੈਮਿਲੀ ਵੀ ਆਪਣੇ ਨਾਲ ਜੁੜ ਗਈ। ਆਹ ਕੁਲਵੰਤ ਚਾਚਾ ਜੀ, ਆਹ ਗਗਨ ਚਾਚਾ ਜੀ ਤੇ ਉਧਰ ਬਾਕੀ ਦੂਜੀ ਫੈਮਿਲੀ ਬੈਠੀ ਹੈ ਸਾਰੀ। ਪਰੌਂਠੇ ਪਰੌਂਠੇ ਖਾ ਲਏ ਆਪਾਂ ਨੇ ਤੇ ਗੱਡੀਆਂ ਦੀ ਸਪੀਡ ਆਪਣੀ ਠੀਕ ਹੈ। ਮੈਪ ਦੇ ਅਕੋਰਡਿੰਗ ਪੰਜ ਸਵਾ ਪੰਜ ਦੇ ਆਸ-ਪਾਸ ਦਿਖਾ ਰਿਹਾ ਕਿ ਆਪਾਂ ਸ਼੍ਰੀਨਗਰ ਪਹੁੰਚ ਜੂਗੇ। ਤੇ ਜਿਹੜੀ ਰੋਡ ਹੈ ਆਪਣੀ ਆ, ਰੋਡ ਵੀ ਖਾਲੀ ਹੈ, ਸਾਫ਼ ਹੈ। ਇੱਕ ਸਵੇਰ ਕਰਕੇ ਆਪਾਂ ਨੂੰ ਟ੍ਰੈਫਿਕ ਵੀ ਘੱਟ ਮਿਲੀ ਸੀ। ਹੁਣ ਅੱਗੇ ਅੱਗੇ ਜਿਵੇਂ ਜਿਵੇਂ ਜਾਂਦੇ ਰਹੋਗੇ, ਟ੍ਰੈਫਿਕ ਹੌਲੀ ਹੌਲੀ ਵਧੀ ਜਾਊਗੀ, ਪਰ ਰੋਡ ਦੀ ਕੰਡੀਸ਼ਨ ਪੂਰੀ ਵਧੀਆ, ਪੂਰੀ ਓਕੇ ਕੰਡੀਸ਼ਨ ਹੈ। ਫੁੱਲ ਗੱਡੀ ਜਾਂਦੀ ਹੈ ਸਪੀਡ ਤੇ। ਆ ਸਾਰੀ ਆਪਣੀ ਫੈਮਿਲੀ ਆ।
ਉਹ ਅਜੇ ਰੋਡ ਨਹੀਂ ਹੈ। ਆਪਾਂ ਪਹੁੰਚ ਗਏ ਜੀ ਪਠਾਨਕੋਟ ਤੇ ਬਸ ਹੁਣ ਛੇਤੀ ਹੋਈ ਆਪਾਂ ਨੇ ਅਗਲੀ ਸਟੇਟ 'ਚ ਐਂਟਰ ਕਰ ਦੂੰਗੇ, ਜੰਮੂ 'ਚ ਐਂਟਰ ਕਰ ਦੂੰਗੇ ਤੇ ਆਪਣੇ ਜਿਹੜੇ ਸਿਮ ਵਗੈਰਾ ਉਹ ਸਾਰੇ ਬੰਦ ਹੋ ਜੂਗੇ, ਆਪਾਂ ਨੂੰ ਨਵਾਂ ਸਿਮ ਲੈਣਾ ਪਊਗਾ। ਇਨਫੈਕਟ ਆਪਾਂ ਜੀ ਫਾਈਨਲੀ ਸਾਢੇ ਕੁ ਨੌ ਵਜੇ ਜੰਮੂ 'ਚ ਐਂਟਰ ਕਰ ਗਏ। ਫੋਨ ਵਗੈਰਾ ਆਪਣੇ ਸਾਰੇ ਬੰਦ ਹੋ ਗਏ, ਟਾਵਰ ਉੱਡ ਗਏ। ਇੱਥੇ ਹੁਣ ਅੱਗੇ ਦੇਖਦੇ ਕੋਈ ਸਿਮ ਵਗੈਰਾ ਵੀ ਲਵਾਂਗੇ ਤੇ ਰੋਡ ਪੂਰੀ ਸ਼ਾਨਦਾਰ ਹੈ।
ਲਖਨਪੁਰ ਬਾਰਡਰ ਹੈ ਇਹ।
ਕੀ?
ਲਖਨਪੁਰ ਬਾਰਡਰ ਤੋਂ ਜੰਮੂ ਚ ਐਂਟਰ ਹੋ ਗਿਆ, ਲਖਨਪੁਰ ਬਾਰਡਰ।
ਹੂੰ ਲਖਨਪੁਰ ਬਾਰਡਰ।
ਜੋ ਖੁੱਲੀ ਮੜ ਜਾ।
ਆਪਾਂ ਰੁਕੇ ਹਾਂ ਜੀ ਜੰਮੂ ਦੇ ਇੱਕ ਪੈਟਰੋਲ ਪੰਪ ਤੇ। ਇੱਥੇ ਗੱਡੀਆਂ 'ਚੋਂ ਤੇਲ ਪਵਾਉਂਦੇ ਹਾਂ, ਫੁੱਲ ਕਰਾ ਲੈਂਦੇ ਹਾਂ ਗੱਡੀਆਂ, ਕਿਉਂਕਿ ਆਪਣੇ ਜੰਮੂ ਰੋਡ ਦੇ ਉੱਤੇ ਥਾਂ ਥਾਂ 'ਤੇ ਪੈਚ ਬਣੇ ਹੋਏ ਆ, ਹਾਈਵੇ ਹੋਰ ਤਿਆਰ ਹੋ ਰਿਹਾ। ਜਿਵੇਂ ਆਪਾਂ ਪਿਛਲੀ ਵਾਰ ਆਏ ਸੀ, ਪਿਛਲੀ ਵਾਰ ਵੀ ਰੋਡ ਦੀ ਕੰਸਟਰਕਸ਼ਨ ਚੱਲ ਰਹੀ ਸੀ ਤੇ ਐਤਕੀ ਫਿਰ ਰੋਡਾਂ ਦੀ ਕੰਸਟਰਕਸ਼ਨ ਚੱਲ ਰਹੀ ਹੈ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਮੈਂ, ਜਿਹੜੀ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਸ਼ਮੀਰ ਆਉਣਾ ਬਹੁਤ ਹੀ ਜ਼ਿਆਦਾ ਸਿੰਪਲ ਹੋ ਜਾਊਗਾ। ਹੁਣ ਜਿਵੇਂ ਆਪਾਂ ਆਏ ਹਾਂ, ਆਪਾਂ ਵੀ ਬਹੁਤ ਹੀ ਵਧੀਆ ਸਪੀਡ ਦੇ ਨਾਲ ਆਪਣਾ ਕਵਰ ਹੋ ਗਿਆ ਤੇ ਆਪਾਂ ਟਾਈਮ ਸਿਰ ਹੀ ਜੰਮੂ 'ਚ ਐਂਟਰ ਕਰ ਗਏ ਸੀ। ਹੁਣ ਆਹ ਤੁਸੀਂ ਜੇ ਇੱਥੇ ਪਿੱਛੇ ਦੇਖੋ ਤਾਂ ਸਾਰੀ ਰੋਡਾਂ ਤਿਆਰ ਹੋ ਰਹੀ ਹੈ, ਉੱਤੇ ਨੂੰ ਹਾਈਵੇ ਕੱਢ ਰਹੇ ਆ, ਤਾਂ ਕਰਕੇ ਵਿੱਚ ਛੋਟੇ ਛੋਟੇ ਪੈਚ ਆਉਂਦਾ ਰਹਿੰਦਾ। ਤੇ ਇੱਥੇ ਹੁਣ ਆਪਾਂ ਰੁਕਿਆ, ਨਾਲੇ ਗੱਡੀ ਰੀਫਿਲ ਕਰ ਲੂੰਗੇ ਤੇ ਨਾਲ ਦੀ ਨਾਲ ਕੁਝ ਖਾ ਪੀ ਲੂੰਗੇ। ਬਾਕੀ ਜਿਹੜੀ ਚਾਕਲੇਟਾਂ ਵਗੈਰਾ ਹੈਗੀਆਂ ਸਾਡੇ ਕੋਲ, ਉਹ ਦੋਨੋਂ ਗੱਡੀਆਂ 'ਚ ਇਕੁਅਲੀ ਡਿਸਟਰੀਬਿਊਟਡ ਹੈ। ਆਪਣੀ ਭੁੱਖ ਵਗੈਰਾ ਲੱਗੀ ਤਾਂ ਖਾਓ ਤੇ ਇੰਜੋਏ ਕਰੋ। ਆਪਾਂ ਫਿਲਹਾਲ ਜੰਮੂ ਦੇ ਵਿੱਚ ਘੁੰਮਦੇ ਪਏ ਹਾਂ ਤੇ ਆਹ ਜਿਹੜਾ ਗੂਗਲ ਮੈਪ ਹੈ, ਆਹ ਤਾਂ ਆਪਾਂ ਨੂੰ ਸਾਂਬੇ ਦਾ ਰਸਤਾ ਦਿਖਾਈ ਜਾ ਰਿਹਾ, ਪਰ ਜਦੋਂ ਅਸੀਂ ਪਿਛਲੀ ਵਾਰ ਕਸ਼ਮੀਰ ਦੇ ਟ੍ਰਿਪ 'ਚ ਆਏ ਸੀ ਤਾਂ ਅਸੀਂ ਵਾਇਆ ਸਾਂਬਾ ਹੋ ਕੇ ਸ਼੍ਰੀਨਗਰ ਗਏ ਸੀ। ਉਹਦੇ 'ਚ ਸਾਨੂੰ ਬਹੁਤ ਜ਼ਿਆਦਾ ਡਿਫੀਕਲਟੀ ਆਈ ਕਿਉਂਕਿ ਉਹ ਸਾਰਾ ਟਰੱਕ ਵਾਲਾ ਰੂਟ ਹੈ। ਤੇ ਜੇ ਬਾਈ ਦਾ ਚਾਂਸ ਤੁਹਾਨੂੰ ਵੀ ਗੂਗਲ ਐਵੇਂ ਸਾਂਬੇ ਵਾਲਾ ਰੂਟ ਦਿਖਾਵੇ ਤਾਂ ਤੁਸੀਂ ਉਹਨੂੰ ਅਵੋਇਡ ਕਰਕੇ ਸਿੱਧਾ ਇੱਥੇ ਤੋਂ ਵੈਸ਼ਨੋ ਦੇਵੀ, ਵੈਸ਼ਨੋ ਦੇਵੀ ਤੋਂ ਬਾਅਦ ਸ਼੍ਰੀਨਗਰ ਭਰ ਲਿਓ, ਤਾਂ ਉਹ ਤੁਹਾਨੂੰ ਵਧੀਆ ਤੁਹਾਨੂੰ ਹਾਈਵੇ 'ਤੇ ਲੈ ਜਾਊਗਾ। ਹਾਈਵੇ 'ਤੇ ਮਾੜੀ ਮੋਟੀ ਕੰਸਟਰਕਸ਼ਨਸ ਤਾਂ ਹੈਗੀਆਂ, ਪਰ ਉਹ ਸਾਰੀਆਂ ਠੀਕ ਹੋ ਜੂਗੀਆਂ। ਤੇ ਸਾਨੂੰ ਇੱਕ ਹੋਰ ਡਰ ਸੀ ਕਿ ਅਮਰਨਾਥ ਯਾਤਰਾ ਚੱਲਦੀ ਪਈ ਹੈ, ਤਾਂ ਕਰਕੇ ਥੋੜ੍ਹਾ ਜਿਹਾ ਕਰਾਊਡ ਹੋਊਗਾ। ਸਾਨੂੰ ਮਿਲਿਆ ਨਹੀਂ ਹੈਗਾ, ਕਰਾਊਡ ਵਗੈਰਾ ਮਿਲਿਆ ਨਹੀਂ ਹੈਗਾ, ਸਾਰੀ ਸੜਕਾਂ ਸਾਫ਼ ਹੀ ਆ ਤੇ ਮਾੜਾ ਮੋਟਾ ਜਿਹਾ ਕੰਮ ਜਿਹਾ ਚੱਲੀ ਜਾਂਦਾ। ਆਹ ਬਣਿਆ ਜੀ ਜੰਮੂ ਦਾ ਇੱਕ ਨਵਾਂ ਬਾਈਪਾਸ। ਜੰਮੂ ਸਾਰਾ ਦਾ ਸਾਰਾ ਸ਼ਹਿਰ ਰਾਈਟ ਹੈਂਡ ਸਾਈਡ ਰਹਿ ਗਿਆ ਤੇ ਇਸ ਰੋਡ 'ਤੇ ਬਿਲਕੁਲ ਵੀ ਭੀੜ ਨਹੀਂ ਹੈਗੀ। ਸ਼੍ਰੀਨਗਰ ਦਾ ਇੱਥੇ ਤੋਂ ਸਿੱਧਾ ਰਸਤਾ ਹੈ ਦੋ ਸੌ ਅੱਸੀ ਕਿਲੋਮੀਟਰ। ਬਹੁਤ ਹੀ ਜ਼ਿਆਦਾ ਸੋਹਣੀ ਰੋਡ ਬਣੀ ਹੋਈ ਹੈ, ਕੋਈ ਇਹ 'ਚ ਕੱਟ ਨਹੀਂ, ਕੋਈ ਕੁਛ ਨਹੀਂ, ਸਿੱਧੀ ਸਟ੍ਰੇਟ ਰੋਡ ਹੈ।
ਜਿਹੜੀ ਆਪਾਂ ਬਹੁਤ ਹੀ ਜ਼ਿਆਦਾ ਸੋਹਣੀ ਬਾਈਪਾਸ ਫੜਿਆ ਹੋਇਆ ਸੀਗਾ ਜੰਮੂ ਤੋਂ ਬਾਈਪਾਸ, ਤੇ ਰੋਡ ਅੱਗੇ ਖਤਮ ਹੋ ਗਈ। ਹੁਣ ਚਾਚਾ ਅੱਗੇ ਰੋਡ ਲੱਭਣ ਗਿਆ ਹੋਇਆ।
ਫਿਰ ਹੁਣ
ਪੂਰੀ
ਇਹ ਤਾਂ ਕਰੇ ਪਿੱਛੇ ਨੂੰ ਜਾਏਗਾ।
ਪੂਰੀ ਆਫ ਰੋਡਿੰਗ ਹੋਈ ਹੋਈ ਹੈ। ਆ ਕੱਚੇ ਰਸਤੇ ਤੇ ਆ। ਇਹ ਆ ਤੁਸੀਂ ਪਿੱਛੇ ਦੇਖ ਲਓ, ਆ ਸਾਰਾ ਕੱਚਾ ਰਸਤਾ ਕੱਢ ਕੇ ਆਏ ਹੋਏ ਆ। ਸਾਹਮਣੇ ਆਪਣੀ ਦੂਜੀ ਗੱਡੀ ਆ। ਦੋਨੋਂ ਦੋ ਜਾਣੇ ਗਏ ਹੋਏ ਆ, ਦੋਨੋਂ ਰੋਡ ਲੱਭਣ ਗਏ ਹੋਏ ਆ, ਫਿਰ ਰੋਡ ਕਿੱਧਰ ਨੂੰ ਜਾ ਰਹੀ ਹੈ। ਪਰ ਜਿਹੜਾ ਐਕਸਪੀਰੀਅੰਸ ਹੁੰਦਾ ਨਾ ਰੋਡ ਲੱਭਣੇ ਵਾਲਾ, ਆਫ ਰੋਡਿੰਗ ਵਾਲਾ, ਤੇ ਵਿੱਚ ਜਿਹੜੀ ਗੱਡੀ ਭਜਾਈ ਸੀ, ਆਹ ਸਾਰੀ ਚੀਜ਼ਾਂ ਮਿਲ ਕੇ ਇੱਕ ਟ੍ਰਿਪ ਨੂੰ ਬਹੁਤ ਹੀ ਜ਼ਿਆਦਾ ਸੋਹਣਾ ਬਣਾ ਦਿੰਦੀਆਂ। ਜੇ ਤੁਹਾਡੇ ਨਾਲ ਵੀ ਇਹੋ ਜਿਹਾ ਕਦੇ ਵੀ ਐਕਸਪੀਰੀਅੰਸ ਹੋਇਆ ਤਾਂ ਕਦੇ ਵੀ ਟਾਲ ਜਿਹੀ ਨਾ ਮਾਰਿਓ ਜਾਂ ਬਹੁਤ ਜ਼ਿਆਦਾ ਅਫਸੋਸ ਜਿਹਾ ਨਾ ਮਨਾਇਓ, ਕਿਉਂਕਿ ਜਿਹੜਾ ਐਡਵੈਂਚਰ ਹੁੰਦਾ ਤੁਹਾਨੂੰ ਆਹੀ ਯਾਦ ਰਹਿੰਦਾ। ਐਕਚੁਅਲ 'ਚ ਜਿਹੜੀ ਆ ਰੋਡ ਹੈ, ਇਹਦੀ ਕੰਸਟਰਕਸ਼ਨ ਚੱਲਦੀ ਹੈ। ਆਹ ਦੇਖੋ, ਇੱਥੇ ਤੱਕ ਤਾਂ ਪੂਰੀ ਪੱਕੀ ਰੋਡ ਹੈ, ਉਹ ਤੋਂ ਬਾਅਦ ਫਿਰ ਕੱਚੀ ਰੋਡ ਸਟਾਰਟ ਹੋ ਜਾਂਦੀ ਹੈ ਇੱਥੇ ਤੋਂ। ਮਤਲਬ ਆ ਆਪਾਂ ਗਲਤ ਉੱਪਰ ਨੂੰ ਚੜ੍ਹ ਗਏ ਸੀਗੇ, ਕੱਚੀ ਰੋਡ ਦਾ ਪੈਚ ਵੀ ਛੋੜ ਉਹਦਾ ਕਿਹਾ, ਉਹ ਤੋਂ ਬਾਅਦ ਅੱਗੇ ਫਿਰ ਪੱਕੀ ਰੋਡ ਸਟਾਰਟ ਹੋ ਜਾਂਦੀ ਹੈ। ਤੇ ਤੁਹਾਨੂੰ ਇੱਕ ਹੋਰ ਇੱਥੇ ਦੀ ਬੈਸਟ ਚੀਜ਼ ਦੱਸਦਾ ਕਿ ਇਸ ਰੋਡ ਤੇ ਬਿਲਕੁਲ ਵੀ ਭੀੜ ਨਹੀਂ ਸੀਗੀ, ਤੁਸੀਂ ਜਿੰਨਾ ਚਾਹੋ ਉਨਾ ਸਫ਼ਰ ਕੱਟ ਸਕਦੇ ਹੋ ਇਸ ਰੋਡ ਤੇ। ਟੂ ਗੁੱਡ ਰੋਡ ਬਣੀ ਹੋਈ ਸੀਗੀ ਇੱਥੇ ਤੱਕ, ਉਹ ਤੋਂ ਬਾਅਦ ਅੱਗੇ ਫੇਰ ਟੂ ਗੁੱਡ ਰੋਡ ਆ। ਤੇ ਜਿਹੜੇ ਆਪਣੇ ਪਹਾੜ ਹੋ ਗਏ ਇੱਥੇ ਤੋਂ ਸਟਾਰਟ, ਛੋਟੇ ਮੋਟੇ ਜਿਹੇ ਪਹਾੜ, ਪਰ ਮੇਨ ਜਿਹੜੀ ਪਹਾੜਾਂ ਦੀ ਬਿਊਟੀ ਹੈ ਉਹ ਸਟਾਰਟ ਕਸ਼ਮੀਰ ਤੋਂ ਹੋਊਗੀ। ਇੱਕ ਟਨਲ ਆਊਗੀ, ਟਨਲ ਤੋਂ ਬਾਅਦ ਪਹਾੜ ਦੀ ਕੁਆਲਿਟੀ ਚੇਂਜ ਹੋ ਜੂਗੀ ਤਾਂ ਆਪਾਂ ਇੱਕ ਬਹੁਤ ਹੀ ਜ਼ਿਆਦਾ ਖੂਬਸੂਰਤ ਵੈਲੀ ਦੇ ਵਿੱਚ ਐਂਟਰ ਕਰ ਜੂਗੇ, ਜਿਵੇਂ ਆਪਣੇ ਨਾਲ ਪਿਛਲੀ ਵਾਰ ਹੋਇਆ ਸੀ। ਆਪਾਂ ਹੁਣ ਫੇਰ ਇੱਕ ਬਹੁਤ ਹੀ ਜ਼ਿਆਦਾ ਸੋਹਣੀ ਰੋਡ ਤੇ ਚੜ੍ਹੇ ਹੋਏ ਹਾਂ। ਪੂਰੀ ਇੱਥੇ ਆਫ ਰੋਡਿੰਗ ਵਾਲੀ ਫੀਲ ਹੈ ਤੇ ਪਹਾੜ ਚੜ੍ਹੀ ਜਾ ਰਹੇ ਹਾਂ ਆਪਾਂ। ਬਹੁਤ ਜ਼ਿਆਦਾ ਸੋਹਣਾ ਮੌਸਮ ਹੋਇਆ ਹੋਇਆ ਤੇ ਮਾਹੌਲ ਵੀ ਬਹੁਤ ਸੋਹਣਾ ਹੋਇਆ ਹੋਇਆ। ਦੇਖੋ ਜੀ, ਆਪਾਂ ਕਿੰਨੀ ਘੈਂਟ ਲੋਕੇਸ਼ਨ ਤੇ ਪਹੁੰਚ ਗਿਆ। ਪੂਰੀ ਹਾਈਟ ਤੇ ਆਪਾਂ ਪਹੁੰਚੇ ਹੋਏ ਹਾਂ। ਬਹੁਤ ਹੀ ਜ਼ਿਆਦਾ ਨਜ਼ਾਰਾ ਆਇਆ, ਆਫ ਰੋਡਿੰਗ ਵੀ ਹੋ ਗਈ, ਸਾਰਾ ਕੁਝ ਹੋ ਗਿਆ। ਬਹੁਤ ਹੀ ਛੋਟੇ ਛੋਟੇ ਜਿਹੇ ਮਕਾਨ ਦਿਖ ਰਹੇ ਆ ਇੱਥੇ। ਪੂਰਾ ਨੀਚੇ ਦਾ ਵਿਊ ਆ ਰਿਹਾ ਉੱਥੇ ਤੋਂ। ਉਹ ਤੋਂ ਬਾਅਦ ਫਿਰ ਆਪਾਂ ਨੇ ਡਿਸੈਂਡ ਕਰਨਾ ਸ਼ੁਰੂ ਕਰ ਦੂੰਗੇ ਇਹ ਤੋਂ।
ਲੋ ਜੀ, ਆਪਾਂ ਐਂਟਰ ਕਰਨ ਕਰਨ ਲੱਗੇ ਹਾਂ ਜੀ ਜੰਮੂ ਦੀ ਪਹਿਲੀ ਟਨਲ।
ਛੋਟੀ ਜੀ ਹੈ।
ਚਲੋ ਛੋਟੀ ਹੈ ਚਾਹੇ ਵੱਡੀ ਹੈ, ਟਨਲ ਦਾ ਟਨਲ ਹੈ। ਆਪਾਂ ਹੁਣ ਦੁਬਾਰਾ ਫੇਰ ਪਹੁੰਚ ਗਏ ਇੱਕ ਢਾਬੇ ਦੇ ਉੱਤੇ। ਇੱਧਰਲੇ ਪਾਸੇ ਹੈਗਾ ਜੀ ਢਾਬਾ। ਇਸ ਢਾਬੇ ਤੇ ਰੁਕਦੇ ਹਾਂ, ਕੁਝ ਖਾਂਦੇ ਪੀਂਦੇ ਹਾਂ ਤੇ ਇੱਥੇ ਤੋਂ ਅਪਰੋਕਸੀਮੇਟਲੀ ਚਾਰ ਕੁ ਘੰਟੇ ਦਾ, ਸਾਢੇ ਕੁ ਚਾਰ ਘੰਟੇ ਦਾ ਰਸਤਾ ਦਿਖਾ ਰਿਹਾ ਹੈ ਗੂਗਲ ਮੈਪ ਸ਼੍ਰੀਨਗਰ ਤੱਕ ਦਾ। ਇੱਥੇ ਖਾਂਦੇ ਪੀਂਦੇ ਹਾਂ, ਰੈਸਟ ਕਰਦੇ ਹਾਂ, ਨਾਲੇ ਮਾੜੀ ਜਿਹੀ ਲੱਤਾਂ ਸਿੱਧੀਆਂ ਕਰਦੇ ਹਾਂ। ਪੰਜਾਬ ਦੇ ਵਿੱਚ ਫਿਲਹਾਲ ਮੌਨਸੂਨ ਦਾ ਸਮਾਂ ਚੱਲੀ ਜਾਂਦਾ ਤੇ ਮੌਨਸੂਨ ਇੱਥੇ ਵੀ ਹੈਗਾ, ਪਰ ਸਾਨੂੰ ਆਉਂਦੇ ਹੋਏ ਕੋਈ ਮੀਂਹ ਵਗੈਰਾ ਕੁਛ ਵੀ ਨਹੀਂ ਟੱਕਰਿਆ ਹੈਗਾ। ਰੋਡ ਬਿਲਕੁਲ ਸਾਫ਼ ਹੈ, ਖਾਲੀ ਹੈ, ਸੁੱਕੀਆਂ ਰੋਡਾਂ ਸਾਰੀਆਂ ਤੇ ਬੱਦਲਵਾਈ ਹੈ। ਬੱਦਲਵਾਈ ਦੇ ਕਰਕੇ ਇੱਥੇ ਵੀ ਸਾਰਾ ਦਾ ਸਾਰਾ ਵੀ ਬਹੁਤ ਹੀ ਸੋਹਣਾ ਬਣਿਆ ਹੋਇਆ। ਇੱਥੇ ਆ ਕੇ ਰੋਟੀ, ਹੁਣ ਰੋਟੀ ਛਕਦੇ ਹਾਂ।
ਸ਼੍ਰੀਨਗਰ ਤਾਂ ਬਹੁਤ ਹੈ।
ਹੁਣ ਇੱਥੋਂ ਖਾ ਕੇ ਆਪਾਂ ਫਿਰ ਚੱਲੀਏ ਅੱਗੇ ਵਾਲੇ ਸਾਈਡ ਨੂੰ। ਸ਼੍ਰੀਨਗਰ ਦਾ ਰਸਤਾ ਹੈਗਾ ਜੀ ਇੱਥੇ ਤੋਂ ਆਲਮੋਸਟ ਚਾਰ ਕੁ ਘੰਟੇ ਦਾ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਕਸ਼ਮੀਰ ਦੇ ਵਿੱਚ ਚੱਲਦੀ ਪਈ ਹੈ ਅਮਰਨਾਥ ਯਾਤਰਾ। ਅਮਰਨਾਥ ਯਾਤਰਾ ਖਤਮ ਹੋਊਗੀ ਨੌ ਅਗਸਤ ਨੂੰ, ਨੌ ਅਗਸਤ ਦੋ ਹਜ਼ਾਰ ਪੱਚੀ ਨੂੰ, ਤੇ ਅੱਜ ਦੀ ਤਰੀਕ ਹੈਗੀ ਚੌਵੀ ਜੁਲਾਈ ਦੋ ਹਜ਼ਾਰ ਪੱਚੀ। ਤੇ ਜਿਵੇਂ ਅਸੀਂ ਪਿੱਛੇ ਤੋਂ ਆ ਰਹੇ ਸੀਗੇ, ਕਾਫੀ ਜ਼ਿਆਦਾ ਚੈਕਿੰਗ ਆ ਤੇ ਕਾਫੀ ਜ਼ਿਆਦਾ ਚੈੱਕ ਪੋਸਟ ਹੈ। ਕਈ ਵਾਰ ਸਮਾਨ ਵਗੈਰਾ ਖੁਲ੍ਹਾ ਲੈਂਦੇ ਆ ਤੇ ਸਮਾਨ ਦੀ ਫੋਟੋ ਵਗੈਰਾ ਦੇਣੀ ਪੈਂਦੀ ਆ ਆਪਾਂ ਨੂੰ। ਉਹ ਤੋਂ ਬਾਅਦ ਇਹਨਾਂ ਦਾ ਇੱਕ ਹੋਰ ਨਵਾਂ ਰੂਲ ਹੈ ਕਿ ਦੋ ਵਜੇ ਤੱਕ ਤਾਂ ਜਿਹੜੀ ਗੱਡੀਆਂ ਉਹ ਜਾ ਸਕਦੀਆਂ, ਦੋ ਵਜੇ ਤੋਂ ਬਾਅਦ ਟਰੱਕ ਡਰਾਈਵਰ ਸਟਾਰਟ ਹੁੰਦੇ ਆ। ਜਿਵੇਂ ਕਿ ਹੁਣ ਅਸੀਂ ਲੇਟ ਹੋ ਗਏ ਸੀ ਤੇ ਲੇਟ ਹੋਣ ਤੋਂ ਬਾਅਦ ਸਾਡੀ ਗੱਡੀ ਪਿੱਛੇ ਰੋਕ ਲਈ ਸੀ ਕਿਉਂਕਿ ਚੰਡੀਗੜ੍ਹ ਨੰਬਰ ਹੈ, ਤਾਂ ਕਰਕੇ ਸਾਡੇ ਕੋਲ ਹੋਟਲ ਬੁਕਿੰਗ ਸੀ, ਤਾਂ ਕਰਕੇ ਸਾਨੂੰ ਅੱਗੇ ਜਾਣ ਦਿੱਤਾ। ਜੇ ਤੁਸੀਂ ਦੋ ਵਜੇ ਤੋਂ ਬਾਅਦ ਆ ਰਹੇ ਆ ਤਾਂ ਆਪਣੀ ਹੋਟਲ ਬੁਕਿੰਗ ਪੱਕਾ ਕਰਕੇ ਆਇਓ, ਅਦਰਵਾਈਜ਼ ਕੋਸ਼ਿਸ਼ ਕਰਿਓ ਕਿ ਤੁਸੀਂ ਦੋ ਵਜੇ ਤੋਂ ਪਹਿਲਾਂ ਨਿਕਲ ਜਾਓ। ਤੇ ਆਪਾਂ ਖੜ੍ਹੇ ਹਾਂ ਫਿਲਹਾਲ ਐਚ ਪੀ ਦੇ ਪੰਪ ਦੇ ਉੱਤੇ। ਦੋ ਗੱਡੀਆਂ ਆਪਣੇ ਕੋਲ, ਇੱਕ ਟਾਟਾ ਸਫਾਰੀ, ਇੱਕ ਟਾਟਾ ਹੈਰੀਅਰ। ਦੋਨਾਂ ਦਾ ਤੇਲ ਦੇਖਦੇ ਵੀ ਦੋਨਾਂ ਨੇ ਤੇਲ ਕਿੰਨਾ ਕੁ ਪੀਤਾ। ਆਲਮੋਸਟ ਸੱਤ ਸਾਢੇ ਸੱਤ ਰੁਪਏ ਬੈਠ ਰਹੀਆਂ ਇੱਕ ਕਿਲੋਮੀਟਰ ਦਾ। ਸਫਾਰੀ 'ਚ ਕਿੰਨੀ ਪਾਪਾ ਗਿਆ ਤੇਲ?
ਛੱਤੀ ਸੌ ਦਾ।
ਛੱਤੀ ਸੌ।
ਇਹ ਦੋਵੇਂ ਭੈਣਾਂ ਭੈਣਾਂ ਪੂਰਾ ਹੀ ਲੈ ਲੈ।
ਛੱਤੀ ਸੌ ਦਾ ਤੇਲ ਗਿਆ ਫਿਲਹਾਲ ਸਫਾਰੀ ਤੱਕ। ਉਹ ਤੋਂ ਬਾਅਦ ਚੌਂਤੀ ਸੌ ਦਾ ਚ ਜਾ ਰਿਹਾ, ਬਰਾਬਰ ਦਾ ਹੀ ਜਾਊਗਾ, ਬਰਾਬਰ ਹੀ ਜਾਊਗਾ।
ਹੈ।
ਇਹ ਹੈਗਾ ਅੱਸੀ ਕਰ ਦੂੰਗਾ। ਮੜੀ ਜੀ ਹਲਾਈ ਇਹਨੂੰ।
ਆਲਮੋਸਟ ਪੈਂਤੀ ਸੌ ਰੁਪਏ ਦਾ ਇਹਦਾ, ਸੌ ਰੁਪਏ ਦਾ ਫਰਕ ਪਾ ਗਿਆ ਗੱਡੀ। ਹਾਂ, ਸੌ ਸੌ ਦਾ ਫਰਕ ਪਾ ਦਿਆ। ਉਹ ਜ਼ਿਆਦਾ ਖਾ ਗਈ। ਉਹਦੇ 'ਚ ਛੱਤੀ ਸੌ ਦਾ ਪਿਆ, ਇਹਦੇ 'ਚ ਚੌਂਤੀ ਸੌ ਅੱਸੀ ਰੁਪਏ ਦਾ ਪਿਆ। ਆਹ ਗੱਡੀ ਫਿਲਹਾਲ ਘੱਟ ਤੇਲ ਖਾ ਰਹੀ ਹੈ, ਜਿਹੜੀ ਟਾਟਾ ਸਫਾਰੀ ਹੈ ਉਹ ਜ਼ਿਆਦਾ ਖਾ ਰਹੀ ਹੈ, ਕਿਉਂਕਿ ਉਹਦਾ ਬਣਦਾ ਵੀ ਹੈਗਾ, ਉਹ ਨਵੀਂ ਗੱਡੀ ਆ ਤੇ ਇੰਜਨ ਵਗੈਰਾ ਉਹਦਾ ਚੰਗੀ ਤਰ੍ਹਾਂ ਸੈੱਟ ਬੈਠੂਗਾ। ਆਹ ਹੈਗੀ ਆ ਪੁਰਾਣੀ ਗੱਡੀ, ਇਹਦਾ ਇੰਜਨ ਵਗੈਰਾ ਸਾਰਾ ਕੁਝ ਸੈੱਟ ਹੈ। ਬਾਕੀ ਉਹੀ ਗੱਲ, ਜੇ ਤੁਸੀਂ ਲੇਟ ਆ ਰਿਹਾ ਤਾਂ ਆਪਣੀ ਪੱਕਾ ਸੌ ਪਰਸੈਂਟ ਬੁਕਿੰਗ ਕਰਾ ਕੇ ਲਿਆਇਓ। ਜੇ ਤੁਸੀਂ ਸ਼੍ਰੀਨਗਰ ਦੇ ਵਿੱਚ ਸਟੇ ਕਰ ਰਹੇ ਆ, ਕਿਤੇ ਸੋਨਮਰਗ ਸਟੇ ਕਰ ਰਹੇ ਆ, ਕਿਤੇ ਗੁਲਮਰਗ ਸਟੇ ਕਰ ਰਹੇ ਆ, ਤੁਹਾਡੀ ਬੁਕਿੰਗ ਮੈਂਡੇਟਰੀ ਹੈ, ਨਹੀਂ ਤਾਂ ਤੁਹਾਨੂੰ ਪਿੱਛੇ ਚੈੱਕ ਪੋਸਟ ਤੋਂ ਰੋਕ ਲੂੰਗੇ ਜੇ ਤੁਸੀਂ ਦੋ ਵਜੇ ਤੋਂ ਬਾਅਦ ਆਏ। ਵੈਸੇ ਕੋਸ਼ਿਸ਼ ਕਰਿਓ ਕਿ ਤੁਸੀਂ ਦੋ ਵਜੇ ਤੋਂ ਪਹਿਲਾਂ ਹੀ ਆਓ। ਹੁਣ ਅਸੀਂ ਨੇੜੇ ਹੀ ਪਹੁੰਚ ਗਏ, ਬਸ ਆਲਮੋਸਟ ਹੈਗਾ ਤਿੰਨ ਸਾਢੇ ਕੁ ਤਿੰਨ ਘੰਟੇ ਦਾ ਸਾਡਾ ਸਫ਼ਰ, ਉਹ ਤੋਂ ਬਾਅਦ ਖਤਮ ਹੋ ਜਾਊਗਾ। ਉਹ ਤੋਂ ਬਾਅਦ ਫਿਰ ਆਪਾਂ ਸ਼੍ਰੀਨਗਰ ਪਹੁੰਚ ਜੂਗੇ, ਉੱਥੇ ਆਰਾਮ ਤੋਂ ਫਿਰ ਡਲ ਲੇਕ 'ਤੇ ਘੁੰਮੂਗੇ, ਇੰਜੋਏ ਕਰੂੰਗੇ, ਨਾਲੇ ਤੁਹਾਨੂੰ ਕਰਾਉਂਗੇ। ਇੱਥੋਂ ਬੈਨੀਹਾਲ ਅਪਰੋਕਸੀਮੇਟਲੀ ਸੱਤ ਕਿਲੋਮੀਟਰ ਰਹਿ ਗਿਆ। ਅਸੀਂ ਮੇਨ ਕਸ਼ਮੀਰ ਦੇ ਜਮ੍ਹਾਂ ਕੋਲ ਹੈ। ਇੱਥੇ ਆਪਾਂ ਨੇ ਫਿਰ ਇੱਕ ਛੋਟੀ ਜਿਹੀ ਇੱਕ ਬ੍ਰੇਕ ਲਈ ਹੈ, ਇੱਥੇ ਰੁਕਦੇ ਹਾਂ, ਵਾਸ਼ਰੂਮ ਵਗੈਰਾ ਕਰਦੇ ਹਾਂ, ਫਿਰ ਉਹ ਤੋਂ ਬਾਅਦ ਆਪਾਂ ਸਿੱਧਾ ਅੱਗੇ ਹੋਟਲ ਜਾਵਾਂਗੇ ਮੇਨ ਕਸ਼ਮੀਰ ਦੇ ਅੰਦਰ। ਇੱਥੇ ਬਾਕੀ ਸਾਰੇ ਆਪਣੇ ਜਾਣੇ ਖੜ੍ਹੇ ਆ, ਹੋਟਲ ਆਪਣਾ ਬੁੱਕ ਹੈ ਕਸ਼ਮੀਰ ਦੇ ਅੰਦਰ, ਬਸ ਸਿੱਧਾ ਚੈੱਕ ਇਨ ਕਰਨਾ ਆਪਾਂ ਨੇ, ਬੁਕਿੰਗ ਆਪਣੀ ਹੋਈ ਹੋਈ ਹੈ। ਤੇ ਇੱਥੇ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਹੁਣ ਹੌਲੀ ਹੌਲੀ ਡਾਊਨ ਆਉਣ ਲੱਗ ਗਿਆ, ਵਧੀਆ ਟੈਂਪਰੇਚਰ ਹੋ ਗਿਆ ਇੱਥੇ, ਮਤਲਬ ਕਿ ਨਾ ਬਹੁਤੀ ਗਰਮੀ ਜੀ ਨਾ ਬਹੁਤੀ ਸਰਦੀ, ਐਵਰੇਜ ਜਿਹਾ ਟੈਂਪਰੇਚਰ ਹੋ ਗਿਆ ਹੁਣ ਇੱਥੇ। ਤੇ ਆਹ ਟਨਲ ਹੈ ਜੀ, ਇਹ ਤੋਂ ਬਾਅਦ ਆਪਣਾ ਮੇਨ ਕਸ਼ਮੀਰ ਸਟਾਰਟ ਹੋਣਾ ਹੈ। ਤੇ ਇੱਥੇ ਇੱਕ ਵਾਰ ਆਪਣੀ ਫੇਰ ਤੋਂ ਹਾਜ਼ਰੀ ਲੱਗੀ ਹੈ ਜੀ, ਚੌਂਕੀ ਲੱਗੀ ਹੈ। ਮੇਨ ਟਨਲ ਦੇ ਸਾਹਮਣੇ ਸਾਨੂੰ ਖੜਾਇਆ ਹੋਇਆ ਆ, ਸਾਹਮਣੇ ਪਾਪਾ ਆਉਣੇ ਪਏ ਆ ਤੇ ਨਾਲ ਗਗਨ ਚਾਚਾ ਵੀ ਇੱਥੇ ਹੀ ਹੈ। ਸਾਹਮਣੇ ਅਫਸਰ ਹੈ, ਉਹਦੇ ਨਾਲ ਗੱਲ ਕਰਦੇ ਆ, ਹੋਟਲ ਬੁਕਿੰਗ ਵਗੈਰਾ ਦਿਖਾਉਂਦੇ ਆ, ਸਾਰੀ ਫਾਰਮੈਲਿਟੀਜ਼ ਕਲੀਅਰ ਕਰਦੇ ਆ, ਫਿਰ ਅੱਗੇ ਨੂੰ ਵਧੂਗੇ। ਵੈਸੇ ਜਿਹੜਾ ਮੇਨ ਕਸ਼ਮੀਰ ਹੈ, ਸੋਹਣਾ ਕਸ਼ਮੀਰ ਹੈ, ਉਹ ਇਹ ਤੋਂ ਬਾਅਦ ਸਟਾਰਟ ਹੋਣਾ। ਜਿਹੜਾ ਜਿਹੜਾ ਇਹਦੇ ਵਿੱਚ ਪਹਾੜ ਹੈ, ਪਹਾੜ ਤੋਂ ਪਰਲੇ ਪਾਸੇ ਬਹੁਤ ਹੀ ਸੋਹਣੀ ਵੈਲੀ ਨੇ ਓਪਨ ਹੋ ਜਾਣਾ ਤੇ ਮੇਨ ਕਸ਼ਮੀਰ ਉੱਥੇ ਤੋਂ ਹੀ ਸਟਾਰਟ ਹੈ।
ਕਹਿੰਦੇ ਸ਼ੀਸ਼ੇ ਚੱਕ ਦਿੰਦੇ। ਮੱਖੀ ਵਗ ਰਹੀ ਹੈ। ਮੈਂ ਤਾਂ ਆਪੇ ਵੀ ਸ਼ੀਸ਼ੇ।
ਆਪਣੇ ਨਾਲ ਇੱਥੇ ਫਿਰ ਤੋਂ ਸਕੈਮ ਹੋ ਗਿਆ। ਅਸੀਂ ਟਨਲ ਦੇ ਵਿੱਚ ਹੀ ਖੜ੍ਹੇ ਹਾਂ। ਟਨਲ ਕ੍ਰਾਸ ਕਰਕੇ ਅਸੀਂ ਪਰਲੇ ਪਾਸੇ ਗਏ ਸੀ, ਪਰਲੇ ਪਾਸੇ ਫੇਰ ਪੋਸਟ ਲੱਗੀ ਹੋਈ ਹੈ, ਪੋਸਟ ਤੋਂ ਸਾਨੂੰ ਫੇਰ ਟਨਲ ਦੇ ਵਿੱਚ ਵਾਪਸ ਕਰਤਾ। ਇਹਨਾਂ ਨੂੰ ਰਿਕੁਐਸਟ ਵਗੈਰਾ ਕਰਦੇ ਹਾਂ ਤੇ ਦਿਖਾਉਂਦੇ ਹਾਂ ਹੋਟਲ ਬੁਕਿੰਗ ਵਗੈਰਾ, ਜੇ ਮੰਨ ਜਾਂਦੇ ਹਾਂ। ਪਿੱਛੇ ਤੋਂ ਚੱਕ ਕੇ ਚੌਂਕੀ ਅੱਗੇ ਲੱਗ ਗਈ ਤੇ ਥੋੜ੍ਹੀ ਜਿਹੀ ਕਰਦੇ ਖੱਜਲ ਖਵਾਰੀ ਜੀ ਜ਼ਿਆਦਾ ਹੋ ਰਹੀ ਹੈ ਸਾਨੂੰ। ਤੇ ਆ ਵੀ ਨਹੀਂ ਕੁਝ ਪਤਾ ਹੈਗਾ ਕਿ ਜਿਹੜੇ ਹੋਟਲ ਬੁਕਿੰਗਾਂ ਕੀਤੀਆਂ ਹੋਈਆਂ ਕਿਤੇ ਉਹਨਾਂ ਦੇ ਪੈਸੇ ਵੇਸਟ ਹੀ ਚੱਲ ਜਾਣ। ਇਹਨਾਂ ਦਾ ਸਾਰਿਆਂ ਦਾ ਕਹਿਣਾ ਹੈ ਕਿ ਤੁਹਾਡੀਆਂ ਗੱਡੀਆਂ ਹੁਣ ਅੱਗੇ ਨਹੀਂ ਜਾ ਸਕਦੀਆਂ, ਦੋ ਵਜੇ ਤੋਂ ਪਹਿਲਾਂ ਪਹਿਲਾਂ ਜਾ ਸਕਦੀਆਂ ਸੀ, ਤੁਸੀਂ ਆਪਣਾ ਆਰਾਮ ਤੋਂ ਜਾਓ ਤੇ ਇੱਥੇ ਹੀ ਕੋਈ ਹੋਟਲ ਬੁੱਕ ਕਰੋ। ਆਹ ਦੇਖੋ, ਆਹ ਸਾਰੀਆਂ ਹੀ ਗੱਡੀਆਂ ਵਾਪਸ ਜਾ ਰਹੀਆਂ, ਲਾਈਨ ਸਿਰ ਲੱਗੀਆਂ ਹੋਈਆਂ ਸਾਰੀਆਂ ਦੀ ਸਾਰੀਆਂ। ਇੱਧਰਲੇ ਪਾਸੇ ਕਾਫੀ ਡਿਫੀਕਲਟ ਲੱਗਦਾ ਮੈਨੂੰ ਤਾਂ ਅੱਜ ਕਿ ਆਪਾਂ ਡਲ ਲੇਕ 'ਤੇ ਪਹੁੰਚ ਪਾਉਂਗੇ ਤੇ ਸ਼੍ਰੀਨਗਰ ਦੇ ਵਿੱਚ ਰਹਿ ਪਾਉਂਗੇ। ਬਾਕੀ ਗੋਡ ਨੋਜ਼। ਫਾਈਨਲੀ ਆਪਾਂ ਟਨਲ ਤੋਂ ਬਾਅਦ ਆਪਾਂ ਫੇਰ ਰੋਡ 'ਤੇ ਚੜ੍ਹ ਗਏ ਤੇ ਹੁਣ ਅੱਗੇ ਦੇਖਦੇ ਹਾਂ ਕੋਈ ਚੌਂਕੀ ਆਉਂਦੀ ਹੈ ਕਿ ਨਹੀਂ, ਕਿਉਂਕਿ ਪਿਛਲੀ ਚੌਂਕੀ ਚੱਕ ਤੇ ਜਦ ਮੋਸਟਲੀ ਟ੍ਰੈਫਿਕ ਇਕੱਠੀ ਹੋ ਜਾਂਦੀ ਹੈ, ਫਿਰ ਉਹ ਤੋਂ ਬਾਅਦ ਚੌਂਕੀ ਚੱਕ ਦਿੰਦੇ ਹਾਂ। ਫਿਰ ਹੁਣ ਦੇਖਦੇ ਹਾਂ ਵੀ ਅੱਗੇ ਚੌਂਕੀ ਮਿਲੂਗੀ ਕਿ ਨਹੀਂ। ਵੈਸੇ ਤਾਂ ਅੱਗੇ ਮੈਨੂੰ ਚਾਂਸਸ ਘੱਟ ਲੱਗਦੇ ਆ। ਤੇ ਇੱਥੇ ਆਪਾਂ ਇੱਕ ਵਾਰ ਫਿਰ ਖੱਜਲ ਹੁੰਦੇ ਹੋਏ ਫਿਰ ਆਪਾਂ ਇੱਥੇ ਰੁਕ ਗਏ ਸੀ ਆਰ ਪੀ ਐਫ ਦੇ ਇੱਥੇ ਚੌਂਕੀ ਦੇ ਵਿੱਚ, ਤੇ ਇੱਥੇ ਤੋਂ ਸਾਨੂੰ ਪਰਮਾਨੈਂਟ ਮਨਾ ਕਰਤਾ ਕਿ ਤੁਸੀਂ ਅੱਜ ਕਿਸੇ ਵੀ ਹਾਲਤ 'ਚ ਸ਼੍ਰੀਨਗਰ ਜਾ ਨਹੀਂ ਸਕਦੇ। ਸਾਡੀ ਹੋਟਲ ਬੁਕਿੰਗ ਬੇਕਾਰ ਹੋ ਗਈ ਤੇ ਨਾਨ ਰਿਫੰਡੇਬਲ ਸੀ। ਇਹ ਤੋਂ ਬੈਕ ਐਂਡ ਸਾਈਡ ਗੁਰਦੁਆਰਾ ਸਾਹਿਬ ਹੈ, ਉੱਥੇ ਜਾਂਦੇ ਹਾਂ, ਉੱਥੇ ਕਮਰੇ ਵਗੈਰਾ ਲੈਂਦੇ ਹਾਂ ਤੇ ਉੱਥੇ ਰਹਿੰਦੇ ਹਾਂ। ਤੇ ਅਮਰਨਾਥ ਯਾਤਰਾ ਕਰਕੇ ਇੱਥੇ ਕਾਫੀ ਜ਼ਿਆਦਾ ਕੰਮ ਸਟ੍ਰਿਕਟ ਹੋਇਆ ਹੋਇਆ। ਜੇ ਤੁਸੀਂ ਆਉਣਾ ਦੋ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਤੋਂ ਨਿਕਲ ਜੂਗੇ ਤਾਂ ਉਹ ਤੁਸੀਂ ਚੰਗੇ ਰਹੋਗੇ। ਫਾਈਨਲੀ ਕਾਫੀ ਜ਼ਿਆਦਾ ਖੱਜਲ ਖੁਆਰੀ ਤੋਂ ਬਾਅਦ ਆਪਾਂ ਇੱਕ ਇੱਥੇ ਗੁਰਦੁਆਰਾ ਸਾਹਿਬ ਆਏ ਹਾਂ। ਇਹਦੇ ਨਾਲ ਹੀ ਆਪਣੇ ਉਹ ਹੈ ਰੂਮ ਹੈ। ਹੁਣ ਅੱਜ ਦਾ ਦਿਨ ਇੱਥੇ ਰੁਕਦੇ ਹਾਂ, ਕੱਲ੍ਹ ਨੂੰ ਦੇਖਦੇ ਹਾਂ ਕੀ ਪਲਾਨ ਬਣਦਾ, ਕਿ ਅਸੀਂ ਡਾਇਰੈਕਟ ਸੋਨਮਰਗ ਜਾਵਾਂਗੇ ਕਿ ਡਾਇਰੈਕਟ ਸ਼੍ਰੀਨਗਰ ਜਾਵਾਂਗੇ। ਇੱਕ ਗੱਡੀ ਆਪਣੀ ਆ ਗਈ, ਇੱਕ ਉਹ ਵੀ ਆ ਗਈ, ਦੋ ਗੱਡੀਆਂ, ਕੁੱਲ ਮਿਲਾ ਕੇ ਨੌ ਜਾਣੇ ਅਸੀਂ, ਦੋ ਕਮਰੇ ਲੈ ਲੂੰਗੇ। ਅੱਜ ਦੇ ਨਹਾਉਂਦੇ ਧੋਂਦੇ ਹਾਂ, ਇੱਥੇ ਫਰੈਸ਼ ਵਗੈਰਾ ਹੁੰਦੇ ਹਾਂ, ਫਿਰ ਇੱਥੇ ਸਾਰੀ ਮਾਰਕੀਟ ਇੱਧਰਲੇ ਪਾਸੇ ਸਾਰੀ ਮਾਰਕੀਟ, ਫਿਰ ਮਾਰਕੀਟ ਨੂੰ ਐਕਸਪਲੋਰ ਕਰੂੰਗੇ, ਇਹਨਾਂ ਦੇ ਖੇਤਾਂ ਵਗੈਰਾ ਜਾ ਕੇ ਆਉਂਗੇ ਤੇ ਆਰਾਮ ਤੋਂ ਵਧੀਆ ਆਪਣਾ ਇੰਜੋਇਮੈਂਟ ਹੋ ਜਾਊਗਾ। ਫਿਰ ਕੱਲ੍ਹ ਦੀ ਕੱਲ੍ਹ ਦੇਖਦੇ ਹਾਂ ਵੀ ਕੀ ਬਣਦਾ ਕੀ ਨਹੀਂ ਬਣਦਾ।
ਉਹ ਦੇਖੋ ਜੀ, ਉਹ ਆਪਣੇ ਬੰਦੇ ਗਏ ਹੋਏ ਆ ਸਾਰੇ ਰੂਮ ਦੇਖਣ। ਰੂਮਾਂ ਸਿਲੈਕਟ ਕਰੂੰਗੇ, ਫਰੈਸ਼ ਹੁੰਦੇ ਆ, ਫਿਰ ਮਾਰਕੀਟ ਐਕਸਪਲੋਰ ਕਰਦੇ ਆ, ਨਾਲੇ ਗੁਰਦੁਆਰਾ ਸਾਹਿਬ ਦੇਖਦੇ ਆ।
ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਦ ਨ ਪਾਵਤ ਬੇਦਾ।
ਹੁਣ ਰਾਤ ਨੂੰ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਤੇ ਆਹ ਗੁਰਦੁਆਰਾ ਸਾਹਿਬ ਸ਼੍ਰੀਨਗਰ ਤੋਂ ਪਹਿਲਾਂ ਹੀ ਆਉਂਦਾ ਆਪਣੇ।
ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ।
ਸ਼੍ਰੀਨਗਰ ਤੋਂ ਪਹਿਲਾਂ ਆਹ ਗੁਰਦੁਆਰਾ ਸਾਹਿਬ ਦੇ ਵਿੱਚ ਸਟੇ ਕੀਤੀ ਹੈ।
ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹੀਂ ਭਿਵ।
ਇੱਥੇ ਆਪਣੇ ਕਮਰੇ ਲੈ ਲਏ। ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣਾ ਬਣਿਆ ਹੋਇਆ, ਅੰਦਰੋਂ ਲੱਕੜ ਦਾ ਕੰਮ ਹੋਇਆ ਹੋਇਆ, ਟੂ ਗੁੱਡ ਹੈ।
ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੋਇ ਹੈ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਹਿ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀਂ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਕਹੂੰ ਫੂਲ ਰਾਜਾ ਹੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਮਾਰਿਆ, ਤੁਰ ਕਰਮ ਪਾਇਆ ਤੁਧ ਜਨ ਕਉ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੈ। ਆਨੰਦ ਸੁਣੋ ਵਡਭਾਗੀਓ।
ਗੁਰਦੁਆਰਾ ਸਾਹਿਬ ਤੋਂ ਹੁਣ ਆਪਾਂ ਚੱਲ ਪਏ, ਮਾਰਕੀਟ ਵਾਲੇ ਪਾਸੇ ਚੱਲਦੇ ਹਾਂ, ਕੋਈ ਢਾਬਾ ਵਗੈਰਾ ਲੱਭਦੇ ਹਾਂ, ਖਾਂਦੇ ਪੀਂਦੇ ਹਾਂ, ਫਿਰ ਟਾਈਮ ਸਿਰ ਆਪਾਂ ਕੱਲ੍ਹ ਫਿਰ ਇੱਥੇ ਤੋਂ ਤੁਰ ਪੂੰਗੇ ਤੇ ਆ ਕੇ ਫਿਰ ਆਰਾਮ ਕਰੀਏ। ਬਾਕੀ ਗੱਲ ਆਹ ਹੈ ਕਿ ਜੇ ਆਪਣਾ ਵਲੌਗ ਵੀਹ ਮਿੰਟ ਤੋਂ ਉੱਪਰ ਹੋ ਗਿਆ ਤਾਂ ਮੈਂ ਉੱਥੇ ਹੀ ਕੱਟ ਕਰ ਦੂੰਗਾ ਤੇ ਨਵਾਂ ਪਾਰਟ ਸ਼ੁਰੂ ਹੋ ਜਾਊਗਾ, ਤੇ ਜੇ ਐਂਡਿੰਗ ਨਾ ਵੀ ਹੋਈ ਤਾਂ ਤੁਸੀਂ ਆਪਣੇ ਆਪ ਸਮਝ ਲਿਓ। ਤੇ ਜਿਹੜਾ ਆਪਣਾ ਆਹ ਪਹਿਲਾ ਵਲੌਗ ਹੈ, ਆਹ ਥੋੜ੍ਹਾ ਜਿਹਾ ਵੱਡਾ ਹੋ ਜਾਊਗਾ, ਜਿਵੇਂ ਵੀਹ ਕੁ ਮਿੰਟ ਦਾ ਤਾਂ ਆਲਰੇਡੀ ਹੈਗਾ, ਵੀਹ ਪੱਚੀ ਮਿੰਟ ਦਾ ਹੋਊਗਾ, ਇਹ ਤੋਂ ਵੱਧ ਨਹੀਂ ਹੁੰਦਾ। ਉਹ ਤੋਂ ਬਾਅਦ ਜਿਹੜੇ ਅਗਲੇ ਵਲੌਗ ਹੋਣਗੇ ਆਪਣੇ ਸਾਰੇ ਵੀਹ ਕੁ ਮਿੰਟ ਦੇ ਹੀ ਹੋਣਗੇ। ਆਹ ਹੈਗੀ ਇੱਥੇ ਦੀ ਛੋਟੀ ਜਿਹੀ ਮਾਰਕੀਟ, ਇੱਕ ਇੱਧਰਲੇ ਪਾਸੇ ਆ, ਥੋੜ੍ਹੀ ਜਿਹੀ ਇੱਧਰਲੇ ਪਾਸੇ ਆ, ਬਾਕੀ ਪਿੱਛੇ ਚਲੇ ਗਿਆ। ਢਾਬੇ ਚੱਲਦਾ, ਕੁਛ ਖਾਂਦੇ ਆ। ਆ ਇੰਨੀ ਕੁ ਇੱਥੇ ਮਾਰਕੀਟ ਆਹ ਚੱਲਦਾ ਆਪਣਾ ਡਿਨਰ। ਆਪਾਂ ਰੁਕੇ ਸੀ ਜੀ ਮਾਊਂਟ ਵਿਊ ਪੰਜਾਬੀ ਢਾਬੇ ਦੇ ਉੱਤੇ, ਬਹੁਤ ਹੀ ਜ਼ਿਆਦਾ ਸੋਹਣਾ ਢਾਬਾ ਸੀ ਤੇ ਅਸੀਂ ਜਿਹੜੀ ਵੀ ਰੋਟੀ ਵਗੈਰਾ ਖਾਧੀ ਸਾਰੀ ਬਹੁਤ ਸਵਾਦ ਸੀ। ਆਹ ਥੋੜ੍ਹੀ ਜਿਹੀ ਇੱਕ ਮਾਰਕੀਟ ਸੀ ਜਿਹੜੀ ਮੈਂ ਤੁਹਾਨੂੰ ਦਿਖਾਤੀ, ਤੇ ਆਲਮੋਸਟ ਮਾਰਕੀਟ ਹੁਣ ਬੰਦ ਹੋਣ ਲੱਗ ਗਈ ਕਿਉਂਕਿ ਟਾਈਮ ਜ਼ਿਆਦਾ ਹੋਣ ਲੱਗ ਗਿਆ, ਨੌ ਆਲਰੇਡੀ ਵੱਜ ਗਏ ਤੇ ਦਸ ਵਜੇ ਗੁਰਦੁਆਰਾ ਸਾਹਿਬ ਦਾ ਵੀ ਗੇਟ ਬੰਦ ਹੋ ਜਾਂਦਾ। ਗੁਰਦੁਆਰਾ ਸਾਹਿਬ ਚੱਲਦੇ ਹਾਂ ਤੇ ਸਾਰਾ ਦਿਨ ਕੰਕਲੂਡ ਕਰਕੇ ਫਿਰ ਆਪਾਂ ਵਲੌਗ ਐਂਡ ਕਰਦੇ ਹਾਂ। ਕੁੱਲ ਮਿਲਾ ਕੇ ਜਿਹੜਾ ਅੱਜ ਦਾ ਸਫ਼ਰ ਸੀਗਾ ਉਹ ਸਫ਼ਰ ਅੱਜ ਦਾ ਵਧੀਆ ਰਿਹਾ, ਆਪਣਾ ਯਾਦਗਾਰੀ ਸਫ਼ਰ ਹੋਊਗਾ। ਐਡਵੈਂਚਰਸ ਸੀਗਾ, ਕਾਫੀ ਥਾਵਾਂ 'ਤੇ ਪੋਸਟਾਂ ਆਈਆਂ, ਚੌਂਕੀਆਂ ਆਈਆਂ ਜਿੱਥੇ ਸਾਨੂੰ ਗੱਡੀ ਦੀ ਚੈਕਿੰਗ ਵਗੈਰਾ ਵਗੈਰਾ ਕਰਾਉਣੀ ਪਈ। ਉਹਦੇ ਬਾਅਦ ਗੱਡੀ ਦੇ ਕਾਗਜ਼ ਪੱਤਰ ਚੈੱਕ ਕਰ ਰਹੇ ਹਾਂ, ਮਾੜਾ ਮੋਟਾ ਜਿਹਾ ਸਮਾਨ ਦੀ ਫੋਟੋ ਵਗੈਰਾ ਖਿੱਚੀਆਂ ਤੇ ਉਹਨਾਂ ਕੁ ਬਣਦਾ ਵੀ ਸੀ ਕਿਉਂਕਿ ਆਪਾਂ ਨੂੰ ਪਤਾ ਪਹਿਲਗਾਮ 'ਚ ਅਟੈਕ ਹੋਇਆ, ਉਹ ਤੋਂ ਬਾਅਦ ਅਨੰਤਨਾਗ ਸੌਰੀ ਆ ਅਮਰਨਾਥ ਯਾਤਰਾ ਵੀ ਚੱਲ ਰਹੀ ਆ।
ਤੇ ਸਾਰਿਆਂ ਨੂੰ ਆਏ ਕਿ ਜੇ ਤੁਸੀਂ ਆਉਣਾ ਤਾਂ ਸਵੇਰੇ ਆਓ ਤੇ ਆਪਣੇ ਮੈਕਸੀਮਮ ਟੂ ਮੈਕਸੀਮਮ ਤੁਸੀਂ ਕੋਸ਼ਿਸ਼ ਆ ਕਰੋ ਕਿ ਤੁਸੀਂ ਦੋ ਵਜੇ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਜਾਓ। ਦੋ ਵਜੇ ਤੋਂ ਬਾਅਦ ਕੋਈ ਵੀ ਗੱਡੀ ਅੱਗੇ ਨਹੀਂ ਜਾਣ ਦਿੰਦੇ। ਤਾਂ ਇੰਨਾ ਕੁ ਆਪਣਾ ਦਿਨ ਸੀ, ਬਾਕੀ ਤੁਹਾਨੂੰ ਕੱਲ੍ਹ ਮਿਲਦੇ ਹਾਂ। ਤੇ ਅੱਜ ਦਾ ਦਿਨ ਕੋਈ ਵੀ ਪਲਾਨ ਨਹੀਂ ਸੀਗਾ ਸਾਡਾ ਇਹਦੇ ਕਿ ਆਪਾਂ ਇੱਥੇ ਰਹੂੰਗੇ, ਉੱਥੇ ਰਹੂੰਗੇ। ਅੱਜ ਦਾ ਪਲਾਨ ਸਾਡਾ ਸ਼੍ਰੀਨਗਰ ਦਾ ਸੀ। ਪਲਾਨ ਆਪਣਾ ਅੱਜ ਦਾ ਕੈਂਸਲ ਹੋ ਗਿਆ, ਕੁਛ ਨਹੀਂ ਪਤਾ ਹੈਗਾ ਹੁਣ ਨੈਕਸਟ ਕੀ ਕਰਨਾ, ਕਿੱਥੇ ਰਹਿਣਾ, ਤੇ ਕੱਲ੍ਹ ਦੀ ਕੱਲ੍ਹ ਦੇਖੂਗੇ। ਅੱਜ ਵਾਸਤੇ ਇੰਨੇ, ਓਕੇ ਬਾਏ, ਟਾਟਾ ਸੀ।